ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ, ਕਈ ਕਿਸਾਨ ਵੀਰ ਕਣਕ ਦੇ ਉੱਪਰ ਨੈਨੋ ਯੂਰੀਆ ਛਿੜਕਣ ਬਾਰੇ ਪੁੱਛ ਰਹੇ ਆ। ਤਾਂ ਇਸ ਵੀਡੀਓ ਬਣਾਉਣ ਦਾ ਮੇਨ ਕਾਰਨ ਕੀ ਸੀ ਕਿ ਕਾਫੀ ਜ਼ਿਆਦਾ ਕਮੈਂਟ ਆਉਣ ਦੇ ਕਾਰਨ, ਤਾਂ ਉਹਦੇ ਕਰਕੇ ਆਪਾਂ ਨੈਨੋ ਯੂਰੀਆ ਤੇ ਵੀਡੀਓ ਬਣਾ ਰਹੇ ਹਾਂ ਵੀ ਕਣਕ ਦੇ ਵਿੱਚ ਉਹਦਾ ਛਿੜਕਾਅ ਕਰਨਾ ਸਹੀ ਹੈ ਜਾਂ ਗਲਤ ਆ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ ਕਣਕ ਦੇ ਵਿੱਚ ਵਰਤੀ ਜਾਣ ਵਾਲੀ ਨੈਨੋ ਯੂਰੀਆ ਵੀ ਉਹਦੀ ਸਪਰੇਅ ਕਰੀਏ ਜਾਂ ਨਾ ਕਰੀਏ। ਤਾਂ ਜਿਵੇਂ ਹੀ ਆਪਣੀ ਕਣਕ ਹੁਣ ਲਗਭਗ ਸਾਰਿਆਂ ਦੀ ਸੱਠ ਦਿਨ ਪਲੱਸ ਹੋ ਚੁੱਕੀ ਹੈ, ਜਿੰਨੀਆਂ ਵੀ ਵੈਰਾਈਟੀਆਂ ਦੀ ਅਗੇਤੀ ਬਿਜਾਈ ਹੋਈ ਆ, ਤਾਂ ਜਿਹੜੀਆਂ ਤਾਂ ਅਕਤੂਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਬੀਜੀਆਂ ਗਈਆਂ ਵੈਰਾਈਟੀਆਂ, ਤਾਂ ਉਹ ਤਾਂ ਲਗਭਗ ਹੁਣ ਸੱਤਰ ਪਚੱਤਰ ਦਿਨਾਂ ਤੇ ਪਹੁੰਚਣ ਵਾਲੀਆਂ ਨੇ, ਸੱਤਰ ਦਿਨ ਕੰਪਲੀਟ ਕਰਨ ਵਾਲੀਆਂ ਨੇ। ਤਾਂ ਹੁਣ ਜਿਵੇਂ ਹੀ ਕਿਸਾਨ ਵੀਰਾਂ ਦਾ ਬੋਰੀਆਂ ਝੋਨੇ ਦੇ ਕਣਕ ਦੇ ਵਿੱਚ ਝੋਨ ਮਤਲਬ ਦਾਣੇਦਾਰ ਯੂਰੀਆ ਪਾਉਣ ਤੋਂ ਬਾਅਦ ਹੁਣ ਉਹਨਾਂ ਨੂੰ ਲੱਗਦਾ ਕਿ ਇੱਕ ਸਪਰੇਅ ਆਪਾਂ ਨੈਨੋ ਯੂਰੀਆ ਦੀ ਕਰ ਦਈਏ। ਕਾਫੀ ਕਮੈਂਟ ਆਏ, ਕਈ ਜ਼ਿਮੀਂਦਾਰ ਪੁੱਛ ਰਹੇ ਕਿ ਐਨ ਪੀ ਕੇ ਦੇ ਨਾਲ ਅਸੀਂ ਨੈਨੋ ਯੂਰੀਆ ਪਾ ਕੇ ਸਪਰੇਅ ਕਰ ਦਈਏ। ਤਾਂ ਨਾਲ ਹੀ ਉਹ ਮੰਨ ਲਓ ਕਈ ਪੁੱਛ ਰਿਹਾ ਕਿ ਉੱਨੀ ਉੱਨੀ ਐਨ ਪੀ ਕੇ ਜਿਹੜੇ ਉਹਦੇ ਨਾਲ ਮੰਨ ਲਓ ਵੀ ਨੈਨੋ ਯੂਰੀਆ ਤੇ D A P, nano D A P ਆਉਂਦੀ ਉਹਦਾ ਮਿਕਸ ਕਰ ਦਈਏ ਜਾਂ ਨਾ ਕਰ ਦਈਏ। ਤਾਂ ਪਹਿਲੀ ਗੱਲ ਕਿਸਾਨ ਵੀਰੋ, ਜਿਹੜਾ ਹੁਣ ਉੱਨੀ ਉੱਨੀ ਸਪਰੇਅ ਦਾ ਕੋਈ ਫਾਇਦਾ ਨਹੀਂ ਕਣਕ ਦੇ ਵਿੱਚ, ਕਿਉਂਕਿ ਕਣਕ ਜਿਹੜੀ ਤੁਹਾਡੇ ਦੋ ਜਾਂ ਤਿੰਨ ਜਾਂ ਚਾਰ ਗੱਟੇ ਯੂਰੀਆ ਪਾਉਣ ਤੋਂ ਬਾਅਦ ਉਸ ਸਟੇਜ 'ਤੇ ਪਹੁੰਚ ਚੁੱਕੀ ਹੈ ਕਿ ਜਿੱਥੇ ਤੁਹਾਨੂੰ ਹੁਣ ਐਨ ਪੀ ਕੇ ਉੱਨੀ ਉੱਨੀ ਵਰਤਣ ਦੀ ਜ਼ਰੂਰਤ ਨਹੀਂ। ਤਾਂ ਕਿ ਉੱਨੀ ਉੱਨੀ ਦੇ ਵਿੱਚ ਕੀ ਹੈ, ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼, ਤਾਂ ਉਹ ਇੰਨੀ ਘੱਟ ਮਾਤਰਾ ਦੇ ਵਿੱਚ ਹੈ ਕਿ ਉਹ ਫੁਟਾਰ ਸਮੇਂ ਜਦੋਂ ਕਣਕ ਤੀਹ ਪੈਂਤੀ ਦਿਨਾਂ ਦੀ ਹੁੰਦੀ ਹੈ ਪਹਿਲੇ ਪਾਣੀ ਤੋਂ ਬਾਅਦ, ਉਦੋਂ ਉਹਦੀ ਆਪਾਂ ਵਰਤੋਂ ਕਰ ਸਕਦੇ ਹਾਂ, ਪਰ ਉਹਦੀ ਕੋਈ ਬਹੁਤਾ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਕਣਕ ਦੇ ਵਿੱਚ ਉੱਦਾਂ ਹੀ ਆਪਾਂ ਨਾਈਟ੍ਰੋਜਨ ਹੈ ਜਿਹੜੀ ਇਹ ਕਿਸੇ ਪਾਸੇ ਨਹੀਂ ਜਾਂਦੀ ਹੁੰਦੀ। ਜਿਹੜੀ ਆਪਾਂ ਨਾਈਟ੍ਰੋਜਨ ਖੇਤ ਦੇ ਵਿੱਚ ਪਾਉਂਦੇ ਹਾਂ ਫਸਲ ਲਈ, ਤਾਂ ਉਹ ਫਸਲ ਉਹਨੂੰ ਕੀ ਕਰਦੇ, ਜਿਹੜੇ ਪੱਤੇ ਹੁੰਦੇ ਇਹ ਇਹਦੇ ਵਿੱਚ ਸਟੋਰ ਹੋ ਜਾਂਦੀ ਆ। ਤਾਂ ਪੌਦੇ ਨੂੰ ਜਦੋਂ ਜਿੰਨੀ ਜ਼ਰੂਰਤ ਹੈ ਨਾਈਟ੍ਰੋਜਨ ਦੀ, ਉਸ ਹਿਸਾਬ ਨਾਲ ਨੀਚੇ ਵਾਲੇ ਪੱਤਿਆਂ ਤੋਂ ਉੱਪਰ ਉੱਪਰ ਲੈ ਜਾਂਦਾ ਲੈ ਜਾਂਦਾ ਝੰਡੇ ਪੱਤੇ ਦੇ ਵਿੱਚ ਸਟੋਰ ਹੋ ਜਾਂਦੀ ਹੈ।
ਕੋਈ ਵੀ ਤੱਤ ਆ, ਇਕੱਲੀ ਨਾਈਟ੍ਰੋਜਨ ਨਹੀਂ, ਕੁਛ ਵੀ, ਜਿੰਨੀ ਖੁਰਾਕ ਆਪਾਂ ਕਣਕ ਦੇ ਵਿੱਚ ਪਾਈ ਹੁੰਦੀ ਆ ਉਹ ਸਾਰੀ ਅੱਸੀ ਪਚਾਸੀ ਦਿਨਾਂ 'ਤੇ ਜਾ ਕੇ ਮੰਨ ਲਓ ਜਦੋਂ ਵੱਲੀ ਬਣਨਾ ਸ਼ੁਰੂ ਹੋ ਜਾਂਦੀ ਹੈ, ਇੱਕ ਛੋਟਾ ਜਿਹਾ ਛਿੱਟਾ ਬਣਨਾ ਸ਼ੁਰੂ ਹੋ ਜਾਂਦਾ ਕਣਕ ਦੇ ਵਿੱਚ, ਤਾਂ ਉਦੋਂ ਉਹਦੇ ਝੰਡੇ ਪੱਤੇ ਵਿੱਚ ਸਟੋਰ ਹੋ ਜਾਂਦੀ ਹੈ। ਉਦੋਂ ਬਾਅਦ ਉਹ ਜਿੰਨੀ ਵੀ ਆਪਣੀ ਖੁਰਾਕ ਹੁੰਦੀ ਆ ਉਹ ਸਾਰੀ ਝੰਡੇ ਪੱਤੇ ਤੋਂ ਆਪਣੇ ਛਿੱਟੇ ਨੂੰ ਮਿਲ ਜਾਂਦੀ ਹੈ, ਜਿਹਦੇ ਨਾਲ ਆਪਣੇ ਕੋਲ ਇੱਕ ਵਧੀਆ ਝਾੜ ਆਉਂਦਾ। ਤਾਂ ਉਹਦੇ ਕਰਕੇ ਹੁਣ ਤੁਹਾਨੂੰ ਉੱਨੀ ਉੱਨੀ ਦੀ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਆਪਾਂ ਕਾਫੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ, ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰ ਸਕਦੇ ਹੋ, ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਹੋ। ਤਾਂ ਹੁਣ ਗੱਲ ਕਰੀਏ ਨੈਨੋ ਯੂਰੀਆ ਦੀ, ਤਾਂ ਨੈਨੋ ਯੂਰੀਆ ਲਾਂਚ ਹੋਈ ਸੀਗੀ ਪਰ ਉਹਦੇ ਕੋਈ ਬਹੁਤਾ ਚੰਗੇ ਰਿਜ਼ਲਟ ਨਹੀਂ ਮਿਲੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦਾ ਖੁਦ ਡਾਟਾ ਇੱਕ ਡਾਟਾ ਕਹਿੰਦਾ ਕਿ ਜੇ ਝੋਨੇ ਦੇ ਵਿੱਚ ਨੈਨੋ ਯੂਰੀਆ ਵਰਤਣ ਨਾਲ ਉਹਨਾਂ ਦੇ ਤੇਰਾਂ ਪਰਸੈਂਟ ਝਾੜ ਦੀ ਕਮੀ ਆਈ ਹੈ ਅਤੇ ਨਾਲ ਹੀ ਕਣਕ ਦੇ ਵਿੱਚ ਵਰਤਣ ਦੇ ਨਾਲ ਇੱਕੀ ਤੋਂ ਬਾਈ ਪਰਸੈਂਟ ਅਤੇ ਵੀ ਇੱਕੀ ਕੁ ਪਰਸੈਂਟ ਆਪਣੀ ਕਣਕ ਦੇ ਵਿੱਚ ਝਾੜ ਦੀ ਕਮੀ ਆਈ ਹੈ, ਜਿਹਦੇ ਨਾਲ ਕਿ ਝਾੜ ਘਟੇ ਨੇ। ਅਤੇ ਇਸ ਚੀਜ਼ ਨਾਲ ਖਰਚਾ ਆਪਣਾ ਦਸ ਗੁਣਾ ਵੱਧ ਗਿਆ, ਕਿਉਂਕਿ ਇੱਕ ਗੱਟਾ ਚਾਲੀ ਪੰਤਾਲੀ ਕਿੱਲੋ ਦਾ ਆਪਣਾ ਢਾਈ ਤਿੰਨ ਸੌ ਦਾ ਮਿਲਦਾ ਅਤੇ ਇੱਕ ਅੱਧਾ ਲੀਟਰ ਦਾ ਪੈਕ ਨੈਨੋ ਯੂਰੀਆ ਦਾ ਉਹ ਵੀ ਢਾਈ ਤਿੰਨ ਸੌ ਦੇ ਕਰੀਬ ਹੈਗਾ, ਢਾਈ ਕੁ ਸੌ ਦਾ। ਤਾਂ ਉਹ ਇੱਕ ਵੇਸਟ ਖਰਚਾ, ਕਿਉਂਕਿ ਇੱਕ ਸਪਰੇਅ ਕਰਨ ਲਈ ਆਪਾਂ ਨੂੰ ਘੱਟੋ ਘੱਟ ਚਾਰ ਬੰਦੇ ਚਾਹੀਦੇ ਜੇ ਆਪਾਂ ਡਰੰਮ ਨਾਲ ਕਰਦੇ ਹਾਂ। ਜੇ ਢੋਲੀਆਂ ਨਾਲ ਕਰਦੇ ਹਾਂ ਉਹਦੇ ਨਾਲ ਵੀ ਡਬਲ ਖਰਚਾ। ਪਹਿਲਾਂ ਤਾਂ ਹੁਣ ਜੇ ਇੱਕ ਯੂਰੀਆ ਦਾ ਗੱਟਾ ਉਹਨੂੰ ਆਪਾਂ ਇੱਕ ਬੰਦਾ ਆਰਾਮ ਨਾਲ ਖਿਲਾਰ ਦਿੰਦਾ, ਕਿੰਨੇ ਖੇਤ 'ਚ ਹੀ ਖਿਲਾਰ ਲਏ, ਤਾਂ ਇੱਕ ਦਾਣਾ ਪੂਰੇ ਖੇਤ ਦੇ ਵਿੱਚ ਕਿਉਂ ਘੱਟੋ ਘੱਟ ਚਾਰ ਪੰਜ ਢੋਲੀਆਂ ਤਾਂ ਪਾਉਣੀਆਂ ਪੈਂਦੀਆਂ ਅਤੇ ਵੀ ਕਾਫੀ ਮਿਹਨਤ ਵਾਲਾ ਕੰਮ ਹੈ। ਅਤੇ ਚਲੋ ਮਿਹਨਤ ਤਾਂ ਜ਼ਿਮੀਂਦਾਰ ਕਰਦੇ ਰਹਿੰਦੇ ਆ ਕਣਕਾਂ ਦੇ ਫਸਲ ਦੇ ਉੱਪਰ, ਮਿਹਨਤ ਤੋਂ ਤਾਂ ਕੋਈ ਨਹੀਂ ਭੱਜਦਾ, ਪਰ ਪਰ ਉਹਦੇ ਕੋਈ ਬਹੁਤਾ ਚੰਗੇ ਰਿਜ਼ਲਟ ਨਹੀਂ ਵੇਖਣ ਨੂੰ ਮਿਲੇ। ਇਹ ਚੀਜ਼ ਖੁਦ ਯੂਨੀਵਰਸਿਟੀ ਕਲੀਅਰ ਕਰ ਚੁੱਕੀ ਹੈ ਕਿ ਜੇ ਤੁਸੀਂ ਖੇਤ ਦੇ ਵਿੱਚ ਨੈਨੋ ਯੂਰੀਆ ਵਰਤਦੇ ਹੋ ਤਾਂ ਕੋਈ ਉਹਦੇ ਬਹੁਤੇ ਚੰਗੇ ਝਾੜ ਨਹੀਂ ਮਿਲਦੇ। ਹਾਂ, ਪਰ ਆਉਣ ਵਾਲੇ ਸਾਲਾਂ ਦੇ ਵਿੱਚ ਅਗਲੇ ਸਾਲ ਆ ਸਕਦੀ ਹੈ ਜਿਹੜੀ ਯੂਰੀਆ ਉਹਦੀ ਡੋਜ਼ ਮੰਨ ਲਓ ਗੱਟੇ ਦੀ ਪਹਿਲਾਂ ਪੰਤਾਲੀ ਕਿੱਲੋ ਤੋਂ ਪੰਤਾਲੀ ਕਿੱਲੋ ਵਾਲੀ ਭਰਤੀ ਘੱਟ ਕਰਕੇ ਚਾਲੀ ਕਿੱਲੋ ਕਰਨ ਜਾ ਰਹੇ ਆ, ਅਤੇ ਜਿਹੜੀ ਉਹਦੀ ਮੰਨ ਲਓ ਵੀ ਪਰਸੈਂਟੇਜ ਹੁੰਦੀ ਹੈ ਯੂਰੀਆ ਦੀ ਉਹ ਘਟਾ ਕੇ ਉਹਦੇ ਵਿੱਚ ਇੱਕ ਸਲਫਰ ਤੱਤ ਦਾ ਐਡ ਕਰਨ ਜਾ ਰਹੇ ਆ, ਤਾਂ ਕਿ ਆਪਾਂ ਨੂੰ ਹੁਣ ਅਗਲੇ ਆਉਣ ਵਾਲੇ ਝੋਨੇ ਦੇ ਸੀਜ਼ਨ 'ਚ ਵੀ ਉਹ ਆਪਣੇ ਕੋਲੇ ਯੂਰੀਆ ਪਹੁੰਚ ਸਕਦੀ ਹੈ, ਜਿਹਦੇ ਵਿੱਚ ਕਿ ਆਪਾਂ ਨੂੰ ਨਾਈਟ੍ਰੋਜਨ ਪਲੱਸ ਅਤੇ ਸਲਫਰ ਦੋ ਚੀਜ਼ਾਂ ਮਿਲਣਗੀਆਂ। ਤਾਂ ਇਹ ਬਹੁਤ ਵਧੀਆ ਚੀਜ਼ ਹੈ, ਪਰ ਨੈਨੋ ਯੂਰੀਆ ਵਰਤਣ ਤੋਂ ਤੁਸੀਂ ਪਰਹੇਜ਼ ਕਰੋ। ਇਸ ਕਰਕੇ ਤੁਸੀਂ ਜੇ ਮੰਨ ਲਓ ਹੁਣ ਯੂਰੀਆ ਦੀ ਸਪਰੇਅ ਕਰਨੀ ਵੀ ਹੈ, ਪਹਿਲਾਂ ਤਾਂ ਪੰਜ ਚਾਰ ਦਿਨ ਇਹ ਦੇਖ ਲਓ ਕਿ ਮੌਸਮ ਕਿਵੇਂ ਰਹਿੰਦਾ। ਜੇ ਧੁੱਪਾਂ ਨਿਕਲਦੀਆਂ ਨੇ, ਜੇ ਜ਼ਰੂਰਤ ਹੈ, ਤੁਹਾਨੂੰ ਲੱਗਦਾ ਵੀ ਸਾਡੇ ਕਿਤੇ ਯੂਰੀਆ ਦੀ ਘਾਟ ਹੈ, ਵੀ ਜ਼ਮੀਨ 'ਚ ਪਾਉਣ ਨਾਲ ਨਹੀਂ ਪੂਰੀ ਹੋਈ, ਤਾਂ ਵੀ ਅਸੀਂ ਉੱਪਰੋਂ ਸਪਰੇਅ ਕਰਨੀ ਹੈ, ਤਾਂ ਤੁਸੀਂ ਤਿੰਨ ਪਰਸੈਂਟ ਘੋਲ ਆਪਣੀ ਆਮ ਸਿੰਪਲ ਯੂਰੀਆ, ਬਿਨਾਂ ਪਾਊਡਰ ਨਹੀਂ ਹੋਣਾ ਚਾਹੀਦਾ, ਨਵੀਂ ਯੂਰੀਆ ਹੋਵੇ, ਦਾਣੇਦਾਰ ਬਰੀਕ ਯੂਰੀਆ, ਮੋਟੀ ਯੂਰੀਆ ਵੀ ਨਹੀਂ ਵਰਤਣੀ, ਤਾਂ ਤੁਸੀਂ ਉਹਦਾ ਦੋ ਤੋਂ ਢਾਈ ਕਿੱਲੋ, ਤਿੰਨ ਕਿੱਲੋ ਤੱਕ ਸਪਰੇਅ ਕਰ ਸਕਦੇ ਹੋ। ਪਰ ਐਨ ਪੀ ਕੇ ਉੱਨੀ ਉੱਨੀ ਨਾਲ ਉਹਦਾ ਕੋਈ ਫਾਇਦਾ ਨਹੀਂ, ਨਾ ਤੇਰਾਂ ਜ਼ੀਰੋ ਪੰਤਾਲੀ ਨਾਲ, ਕਿਉਂਕਿ ਤੇਰਾਂ ਜ਼ੀਰੋ ਪੰਤਾਲੀ 'ਚ ਤਾਂ ਪਹਿਲਾਂ ਹੀ ਹੁੰਦੀ ਆ ਯੂਰੀਆ। ਅਤੇ ਜੇ ਤੁਸੀਂ ਇਹ ਯੂਰੀਆ ਦਾ ਘੋਲ ਪਾਉਣਾ ਚਾਹੁੰਦੇ ਹੋ ਤਾਂ ਜ਼ੀਰੋ ਬਵੰਜਾ ਚੌਂਤੀ ਨਾਲ ਪਾ ਸਕਦੇ ਹੋ, ਜੇ ਤੁਹਾਨੂੰ ਕਣਕ ਤੁਹਾਡੀ ਨਰਮ ਜਾਂ ਦਬੀ ਹੋਈ ਲੱਗਦੀ ਹੈ ਜਾਂ ਪੀਲਾ ਪਾਣਾ ਕਣਕ ਦੇ ਵਿੱਚ। ਤਾਂ ਉੱਦਾਂ ਇਕੱਲੀ ਨੈਨੋ ਯੂਰੀਆ ਦਾ ਕੋਈ ਫਾਇਦਾ ਨਹੀਂ ਅਤੇ ਨਾ ਹੀ ਆਪਾਂ ਖੇਤ ਦੇ ਉੱਪਰ ਕਦੇ ਕੀਤੀ ਆ। ਤਾਂ ਬਾਕੀ ਜਦੋਂ ਯੂਨੀਵਰਸਿਟੀ ਜਿਹੜੀ ਚੀਜ਼ ਰਿਕਮੈਂਡੇਸ਼ਨ ਨਹੀਂ ਕਰ ਰਹੀ ਤਾਂ ਉਹਦਾ ਫਾਲਤੂ ਖਰਚ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਕਿਉਂਕਿ ਜ਼ਿਮੀਂਦਾਰਾਂ ਨਾਲ ਉੱਦਾਂ ਵੀ ਜਿੱਦਾਂ ਹੁਣ ਜ਼ਿਮੀਂਦਾਰ ਜ਼ਿਆਦਾਤਰ ਐਨ ਪੀ ਕੇ ਜਾਂ ਮੈਗਨੀਜ਼ ਵਰਗੀਆਂ ਸਪਰੇਆਂ ਛਿੜਕਣ ਲੱਗਿਆ, ਤਾਂ ਕੰਪਨੀਆਂ ਉਸ ਚੀਜ਼ 'ਤੇ ਜ਼ਿਆਦਾ ਧਿਆਨ ਦੇਣ ਲੱਗ ਗਈਆਂ। ਤਾਂ ਹੁਣ ਐਨ ਪੀ ਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਘਪਲੇ ਆ ਰਹੇ ਆ, ਬਹੁਤ ਪ੍ਰਕਾਰ ਦੇ ਐਨ ਪੀ ਕੇ ਆ ਰਹੇ ਆ, ਲਿਕੁਇਡ ਆ ਰਹੇ ਨੇ, ਐਚ ਡੀ ਫੋਮ 'ਚ ਆ ਰਹੇ ਨੇ, ਕਈਆਂ ਦੀ ਡੋਜ਼ ਘੱਟ ਆ ਰਹੀ ਹੈ। ਉਹਦੇ ਬਾਰੇ ਆਪਾਂ ਸਪੈਸ਼ਲ ਅਗਲੀ ਵੀਡੀਓ 'ਚ ਗੱਲ ਕਰਾਂਗੇ ਕਿਵੇਂ ਐਨ ਪੀ ਕੇ ਦੇ ਨਾਮ 'ਤੇ ਜ਼ਿਮੀਂਦਾਰਾਂ ਦੀ ਲੁੱਟ ਹੋ ਰਹੀ ਹੈ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਲੱਗੂਗੀ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਕਰਿਓ, ਜ਼ਰੂਰ ਕਰਿਓ ਅਤੇ ਆਉਣ ਵਾਲੀ ਵੀਡੀਓ ਲਈ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਤਾਂ ਜੋ ਕਿ ਆਪਣੀਆਂ ਵੀਡੀਓ, ਹਰ ਇੱਕ ਵੀਡੀਓ ਦੀ ਤੁਹਾਡੇ ਤੱਕ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ।